ਸਭ ਤੋਂ ਪਹਿਲਾਂ ਡੇਰਾ ਰੋਡ ਤੋਂ ਗੋਲੀ ਚੱਲੀ ਹੈ ਹਾਂ ਹੁਣ ਇਹ ਇਤਲਾਹ ਮਿਲਦੀ ਸੀ ਕਿ ਤੇ ਕੋਈ ਟਿੱਪੀ ਟੀਮਾਂ ਨਾਲ ਦਾ ਬੜਾ ਜੀ ਸਿੰਘ ਨੂੰ ਕੋਨ ਕੋਈ ਅੰਬਿਛਾ ਤੇ ਗੋਲੀ ਮਾਰ ਗਏ ਮੌਕੇ ਤੇ ਪਹੁੰਚੇ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਇਨੀਸ਼ਲ ਤੋਂ ਲੋਕੀ ਦੱਸਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਇਆ ਸੀ ਚਾਰ ਜਾਨੇ ਸੀ ਉਹ ਕਰਕੇ ਤੇ ਡੇਰਾ ਰੋਡ ਵੱਲ ਚਲੇ ਗਏ ਅਸੀਂ ਟੀਮਾਂ ਲਗਾਤੀਆਂ ਅੱਗੇ ਅਸੀਂ ਕਰਦੇ ਗਾ अच्छा रणजीत को अच्छा जी मेरा एक बेटा मेरी दो कुड़िया मेरी दो कुड़िया आईने के करो लेटाड़ो बुकिंग ਨਾਲ ਗਿਆ ਇਥੇ ਤੇ ਮੋਰਤ ਸੀ ਕੋਟੀ ਦਾ ਉਹ ਤੋਆ ਇੱਥੇ ਆ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਵਾ ਸਾਹ ਬਣਾ ਮੈਂ ਕਿਹਾ ਚਾਹ ਕਰੀਂ ਆ ਜਾ ਮੈਂ ਚਾਹ ਸੋਣ ਆਏ ਸੋਣ ਚ ਪਿਆ ਇਥੋਂ ਮੁੰਡਾ ਗਿਆ ਕਿ ਚਾਚਾ ਨੂੰ ਗੋਲਨਾ ਮਾਫ ਨਾ ਕਰੇ ਮਰ ਗਿਆ

ਕੋਟੀ ਦਾ ਮਹੂਰਤ ਕੇ ਦਾ ਤੇ ਘਰ ਦੋਸਤ ਦੇ ਘਰ ਆਇਓ ਮਰਵਾਲ ਮਰਵਾਲ ਦਾ ਚਲ ਆਲੇ ਉੱਤਰ ਕੇ ਘਰ ਨੂੰ ਚੱਲਿਆ ਇਹ ਗੱਡੀ ਚ ਇੱਥੇ ਗੋਲੀ ਬਾਹਰ ਨੂੰ ਖੋਲੇ ਇਹਦੇ ਗੋਲੀ ਪਾਣੀ ਹੋ ਗਈ ਇਹਨੂੰ ਦੱਸਦੇ ਕਿੰਨੇ ਖੜਿਆ ਸੀ ਮਾਰੇ ਨਾ ਕੋਲ ਲੈ ਕੇ ਗਈ ਮੇਰੇ ਅੰਨੇ ਕਿੰਨੇ ਬੱਚੇ ਮੇਰੇ ਦੋ ਕੁੜੀਆਂ ਮੇਰਾ ਇੱਕ ਮੁੰਡਾ ਮੈਂ ਕਿਹਾ ਸਿਰ ਤੇ ਜੀਣਾ ਮੈਨੂੰ ਦਾ ਦੋ ਇਹ ਦੁਨੀਆ ਬਹੁਤ ਬਰਬਾਦ ਹੋ ਗਈ ਆ ਇਹ ਤੱਗੂ ਤਗਵਾਰ ਕੁੜੀਆਂ ਦਾ ਬਿਰੰਗਾ ਕਾ ਬਰਵਾ ਮਾਰ ਕੇ ਆ ਰਹਾ ਇਹਨੂੰ ਦੁਨੀਆ ਤੋਂ ਦਬਾ ਕਰਿਆ ਜਾਵੇ ਯਾਰ ਇਹ ਦੁਨੀਆ ਨੂੰ ਕਰ ਦੋ ਦਬਾ ਨਾ ਗੱਡੀ ਜੀ ਕੀ ਹੋਇਆ ਜੀ ਮੇਰਾ ਭਰਾ ਇੱਥੇ ਨੋਕਦੀ ਜੁੱਤਰੀਆ ਥੱਲੇ ਕੋਈ ਚਾਰ ਜਣੇ ਆ ਕੇ ਗੋਲੀਆਂ ਮਾਰ ਕੇ ਗਾਹਗੇ ਕਿੰਨੇ ਵੇ ਦੀ ਘਟਨਾ ਆ ਹੋ ਰਿਹਾ 10 ਘੰਟਾ ਪਹਿਲਾਂ ਦੀ ਅੱਛਾ ਕੀ ਤੁਹਾਡੇ ਬ੍ਰਦਰ ਦਾ ਕੀ ਨਾਮ ਆ ਉਹ ਜਸਜੀਤ ਸਿੰਘ ਤੇ ਇੱਥੇ ਕਰਦੇ ਬਹਿਓ ਇੱਥੇ ਕੋਈ ਗੱਡੀ ਜੁੱਤਰੀ ਆ ਵੀਰ ਹੁਣੇ ਨਾਲ ਆਇਆ ਹੋਵੇਗਾ ਹਾਂਜੀ ਕਿੰਨੇ ਜਣੇ ਆਏ ਉਹ ਕਿਨੇ ਨੇ ਦੋ ਮੋਰਚੇ ਦੇ ਚਾਰ ਜਣੇ ਸੀ ਉਹ ਕਿੰਨੀਆਂ ਗੋਲੀਆਂ ਚੱਲੀਆਂ ਗੋਲੀਆਂ ਪੰਜ 6 ਚਲੀਆਂ ਮੈਂ ਇਥੇ ਲੱਗਦਾ ਇਹ ਰਹਿੰਦੇ ਕਿੱਥੇ ਕਿੱਥੇ ਆ ਨਾ ਧਰਨਾਲੀ ਲੋਕਲ ਜਮਾਨਗਰ ਅੱਛਾ ਹਾਂਜੀ ਤੇ ਇਹਨਾਂ ਦਾ ਕੋਈ ਪੁਰਾਣਾ ਕੋਈ ਕਿਸੇ ਨਾਲ ਕੋਈ ਲਾਗ ਨਾ ਲਾਗਦਾ ਨਹੀਂ ਕਿਸੇ ਨਾਲ ਹੀ ਨਹੀਂ ਆ ਨਾ ਅੱਛਾ ਤੇ ਇਹ ਕਿੱਥੋਂ ਆਏ ਸੀ ਇਹ ਜਗੁੰਦਰ ਗਿਆ ਮਾਏ ਨਾ ਗਿਆ ਜੇ ਕੋ ਮੁੰਡੇ ਵਾਲ ਗਿਆ ਯਾਦ ਕੀ ਕੰਮ ਕਰਦੇ ਪਰਿਵਾਰ ਤੁਹਾਨੂੰ ਟੈਂਟ ਦਾ ਕੰਮ ਕਰਦੇ ਜੋ ਪਰਿਵਾਰ ਦਾ ਪਰਿਵਾਰ ਤੇ ਤਿੰਨ ਬਰਦਰ ਆ ਇੱਕ ਬਿਆਰੀ ਫੌਜੀ ਆ ਆਰਮੀ ਚ ਅੱਛਾ ਤੇ ਇਹ ਮੈਨ ਦੇ ਕੌਣ ਨਹੀਂ ਆ ਬੇ ਦੋ ਬੱਚੇ ਨਾਲੇ ਅੱਛਾ ਹਾਂਜੀ ਤੇ ਇੱਥੇ ਘਰ ਉੱਤੇ ਹੀ ਵਸਦੇ ਹਾਂਜੀ ਘਰ ਉੱਤੇ ਘਰ ਜਨਵਾਤੇ ਕੋਈ ਨਾ ਕੋਈ ਫਾਮ ਜੀ ਇਹ ਲੱਗੇ ਯਾਰ ਇਹ ਵਕੀਲ ਆ ਬੋਲੀਆ ਕੋਈ ਨਾ ਕੋਈ ਬਾਈ ਕਰੋ ਓਏ ਓਕੇ ਪਾਸ ਲੱਗੇਆ ਦੋਧੇ ਕੱਟ ਲੱਗੇਆ ਉਹ ਮਰ ਗਿਆ ਉਹ ਮਰ ਗਿਆ ਉਹ ਜੰਗਲਾਈ ਮਰ ਗਿਆ ਮਰ ਗਿਆ ਯੋ ਮਰ ਗਈ ਮਾਰ ਦੇ ਹੋ ਗਿਆ ਬੇਟੋ ਨੂੰ ਇੱਕ ਕੋਈ ਅੰਬੂਲੈਂਸ ਨਾਲ ਚੱਲਣ ਨਹੀਂ ਕੋਈ ਐਮਬੂਲੈਂਸ ਨਹੀਂ ਕੋਈ ਪੁਲਿਸ ਨਹੀਂ ਕੋਈ ਕੁਝ ਨਹੀਂ ਇੱਕ ਬੰਦੇ ਦੀ ਸਕੂਟ ਨਹੀਂ ਸਾਰਾ ਮੰਡੀ ਦਾ ਬੰਦੀ ਭਰੀ ਪਈ ਆ ਇੱਕ ਸੋ ਇੱਕ ਬੰਦੇ ਦੀ ਤੇ ਆਪਣੇ ਬਟਾਲੇ ਦੀ ਕੋਈ ਪੁਲਸੀਆ ਨਹੀਂ ਨਾ ਕੋਈ ਐਮਬੂਲੇਜ਼ਰ ਨਹੀਂ ਨਾ ਕੋਈ ਹੈ ਸੋ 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 ਬਸਿਗਾ ਲੈ ਰੋੜ ਤੇ ਕਾਟੇ ਨਹੀਂ ਪੁਛਦੇ ਪੌਣ ਲਾ ਕੇ ਇੱਥੇ ਲੱਗਾ ਅਲਦਾ ਕੋਈ ਤਰਕੋ ਇੱਕ ਐਪੀਸੋਡ ਮਿੱਟਲ ਜੁਰਨਾ ਕਾ ਲੱਗਦਾ ਜੋ ਆ ਲੱਗੇ ਨਾ ਕਾ ਲੱਗਦਾ ਇੱਥੇ ਇੱਧਰ ਲੱਗਾ ਲੱਗੇ ਨੇ ਕੋਈ ਕੰਮ ਹੋ ਗਿਆ ਜੀ